ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ETT 5994 cadre ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਸਾਥੀਓ, ਅੱਜ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨੇ ਨੇ ਤੇ ਕੁਝ ਗੱਲਾਂ ਜਿਹੜੀਆਂ ਨੇ ਉਹ ਕਲੀਅਰ ਕਰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਇਹ ਆ ਕਿ ਸਾਰੀ ਸਟੇਟ ਕਮੇਟੀ ਨੂੰ ਤੇ ਮੈਨੂੰ ਮੈਸੇਜ ਆ ਰਹੇ ਸੀ ਕਿ ਸਰ ਤੁਸੀਂ ਲਾਈਵ ਨਹੀਂ ਹੋ ਰਹੇ, ਕੋਈ ਆਡੀਓ ਨਹੀਂ ਪਾ ਰਹੇ। ਸੋ ਮੈਂ ਤੁਹਾਨੂੰ ਦੱਸਣਾ ਚਾਹਣਾ ਸਾਥੀਓ, ਉਹਦੇ ਪਿੱਛੇ ਇੱਕ ਕਾਰਨ ਸੀਗਾ। ਕਾਰਨ ਇਹ ਸੀਗਾ ਕਿ ਜਿਹੜੇ ਸਾਥੀ ਹਜੇ ਤੱਕ ਨਾ ਧਰਨੇ ਤੇ ਆਏ ਆ, ਨਾ ਜਿਨ੍ਹਾਂ ਨੇ ਫੰਡ ਦਿੱਤਾ, ਵੀ ਇਨਫੋਰਮੇਸ਼ਨ ਉਹਨਾਂ ਤੱਕ ਨਾ ਪਹੁੰਚੇ ਤੇ ਉਹ ਘਰੇ ਬੈਠ ਕੇ ਐਦਾਂ ਵਿਲਕਣ ਜਿੱਦਾਂ ਅਸੀਂ ਵਿਲਕਦੇ ਆ ਇੱਥੇ ਬਹਿ ਕੇ ਠੰਡ 'ਚ। ਪਰ ਫਿਰ ਸਟੇਟ ਕਮੇਟੀ ਨੇ ਅੱਜ ਜੁਆਇੰਟ ਕਾਲ ਤੇ ਜਿਹੜੀ ਗੱਲਬਾਤ ਕੀਤੀ, ਸਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ। ਫਿਰ ਉਸ ਦੇ ਵਿੱਚ ਅੰਤ ਨਤੀਜਾ ਇਹ ਲਿਆ ਗਿਆ ਕਿ ਯਾਰ ਜਿਹੜੇ ਸਾਥੀ ਫੰਡ ਪਾ ਰਹੇ ਨੇ ਜਾਂ ਜਿਹੜੇ ਸਾਥੀ ਪਹਿਲਾਂ 4-4 5-5 ਵਾਰੀ ਆ ਗਏ, ਉਹਨਾਂ ਤੋਂ ਐਤਕੀ ਨਹੀਂ ਆਇਆ ਗਿਆ, ਇਨਫੋਰਮੇਸ਼ਨ ਉਹਨਾਂ ਤੱਕ ਵੀ ਨਹੀਂ ਪਹੁੰਚੀ, ਤੇ ਜਿਹੜੇ ਬੱਚਿਆਂ ਨੇ ਬੇਸ਼ਰਮੀ ਧਾਰ ਲਈ ਜਾਂ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਗਈਆਂ, ਉਹਨਾਂ ਪਿੱਛੇ ਜਿਹੜਾ ਅਸੀਂ ਉਹ ਕੇਡਰ ਜਿਹੜਾ ਇੱਥੇ ਲਗਾਤਾਰ ਆ ਰਿਹਾ ਸੀਗਾ ਜਾਂ ਫੰਡ ਦੇ ਰਿਹਾ, ਇਸ ਵਾਰ ਨਹੀਂ ਆਇਆ ਕਿ ਉਹਨਾਂ ਤੱਕ ਇਨਫੋਰਮੇਸ਼ਨ ਨਹੀਂ ਪਹੁੰਚੀ, ਤਾਂ ਥੋੜ੍ਹਾ ਜਿਹਾ ਮਨ ਨੂੰ ਮਹਿਸੂਸ ਹੋਇਆ ਸਾਰੀ ਸਟੇਟ ਕਮੇਟੀ ਦੀ। ਤੇ ਉਸ ਤੋਂ ਬਾਅਦ ਸਟੇਟ ਕਮੇਟੀ ਨੇ ਫੈਸਲਾ ਲਿਆ ਕਿ ਜਿਹੜੀ ਇਨਫੋਰਮੇਸ਼ਨ ਆ ਉਹ ਆਪਾਂ ਰਿਕਾਰਡਿੰਗ ਰਾਹੀਂ ਸਾਂਝੀ ਕਰੀਏ। ਸੋ ਸਾਥੀਓ, ਜਿਹੜੀ ਉਸ ਦਿਨ ਹੀਅਰਿੰਗ ਹੋਈ ਆ ਆਪਣੀ ਹਾਈ ਕੋਰਟ ਦੇ ਵਿੱਚ, ਇੱਕ ਤਾਂ ਲੰਚ ਟਾਈਮ ਤੋਂ ਪਹਿਲਾਂ ਹੋਈ ਸੀ, ਤਾਂ ਜੱਜ ਸਾਹਿਬ ਨੇ ਕਿਹਾ ਸੀ ਮੈਂ ਤੁਹਾਡਾ ਅੱਜ ਕੇਸ ਆ ਜਿਹੜਾ ਉਹ ਸੁਣੂਗਾ। ਪਰ ਆਪਣੇ ਕੇਸ ਤੋਂ ਪਹਿਲਾਂ ਉਹ ਕਹਿੰਦੇ ਵੀ 242 ਨੰਬਰ ਕੇਸ ਆ ਉਹ ਸੁਣਿਆ ਜਾਊਗਾ। ਉਸ ਦੀ ਬਹਿਸ ਆ ਜਿਹੜੀ ਲਗਭਗ 3 ਘੰਟੇ ਚੱਲੀ, 3.5 ਘੰਟੇ, ਜਿਹਦੇ ਕਰਕੇ ਆਪਣੀ ਵਾਰੀ ਆ ਜਿਹੜੀ ਉਹ 3:45 ਦੇ ਕਰੀਬ ਆਈ ਲਗਭਗ। ਤਾਂ ਜਦੋਂ ਆਪਣੇ ਵਕੀਲਾਂ ਨੇ ਬਹਿਸ ਕਰੀ, ਝਾਂਜੀ ਸਾਹਿਬ ਨੇ, ਅਭਿਸ਼ੇਕ ਨੇ, ਸਰਕਾਰੀ ਵਕੀਲ ਨੇ, ਤਾਂ ਕੁਛ ਹੱਦ ਤੱਕ ਜਿਹੜੇ ਜੱਜ ਸਾਹਿਬ ਮੰਨ ਵੀ ਚੁੱਕੇ ਸੀ, ਪਰ ਫਿਰ ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਜਾਂ ਉਹਨਾਂ ਦੇ ਮੂਡ ਕਿਵੇਂ ਚੇਂਜ ਹੋਇਆ। ਸੋ ਫਿਰ ਉਹਨਾਂ ਨੇ ਕਿਹਾ ਵੀ ਮੈਂ ਅਗਲੀ ਤਰੀਕ ਦੇਊਂਗਾ ਤੇ ਮੈਂ ਪ੍ਰੋਪਰ ਤੌਰ ਤੇ ਬਹਿਸ ਸੁਣੂਗਾ, ਹੁਣ ਸਮਾਂ ਬਹੁਤ ਘੱਟ ਆ, ਕਿਉਂਕਿ 4 ਵਜੇ ਜੱਜ ਉੱਠ ਜਾਂਦੇ ਨੇ, ਸਮਾਂ ਘੱਟ ਆ, ਤੇ ਜਿਸ ਦਿਨ ਮੈਂ ਤੁਹਾਡਾ ਕੇਸ ਰੱਖੂੰਗਾ ਉਸ ਦਿਨ ਮੈਂ ਹੋਰ ਕੋਈ ਕੇਸ ਨਹੀਂ ਰੱਖਦਾ ਨਾਲ ਲੰਮਾ। ਜਿਵੇਂ ਇਸ ਵਾਰ 242 ਦੀ ਹੋਈ ਤੇ ਅਗਲੀ ਵਾਰੀ ਕਹਿੰਦਾ ਤੁਹਾਡੇ ਕੇਸ ਦੀ ਸੁਣਵਾਈ ਹੈ ਜਿਹੜੀ ਉਹ ਪ੍ਰੋਪਰ ਕਰੂੰਗਾ।
ਸੋ ਇਹ ਹੋਇਆ ਉਸ ਦਿਨ ਹਾਈ ਕੋਰਟ ਦੇ ਵਿੱਚ। ਉਸ ਤੋਂ ਬਾਅਦ ਵੱਖ-ਵੱਖ ਵਕੀਲਾਂ ਨਾਲ ਜਿਹੜੀ ਆ ਉਹ ਗੱਲਬਾਤ ਕੀਤੀ ਗਈ, ਤਾਂ SLP ਬਾਰੇ, ਐਪਲੀਕੇਸ਼ਨ ਲਾਉਣ ਬਾਰੇ ਜਿਹੜੀਆਂ ਉਹ ਗੱਲਾਂ ਹੋਈਆਂ ਸੀਗੀਆਂ। ਸੋ ਜਿਸ ਦੇ ਬਾਰੇ ਕੱਲ੍ਹ ਰੋਜ਼ ਤੋਂ ਹੀ ਅਸੀਂ ਵਕੀਲਾਂ ਦੇ ਸੰਪਰਕ ਦੇ ਵਿੱਚ ਸੀਗੇ। ਸੋ ਅੱਜ ਆਪਣੀ ਇੱਕ ਟੀਮ ਆ ਜਿਹੜੀ ਉਹ ਚੰਡੀਗੜ੍ਹ ਵਕੀਲਾਂ ਕੋਲ ਗਈ ਹੋਈ ਆ। ਜੋ ਵੀ ਇਨਫੋਰਮੇਸ਼ਨ ਉਹ ਦੇਣਗੇ ਆਪਾਂ ਨੂੰ ਸ਼ਾਮ ਨੂੰ ਮੀਟਿੰਗ ਕਰਕੇ ਡਿਪਾਰਟਮੈਂਟ ਨਾਲ, ਵਕੀਲਾਂ ਨਾਲ, ਉਹ ਤੁਹਾਨੂੰ ਜਿਹੜੀ ਉਹ ਸਾਂਝੀ ਕੀਤੀ ਜਾਊਗੀ। ਸੋ ਇੱਕ ਟੀਮ ਇੱਥੇ ਕੰਮ ਕਰ ਰਹੀ ਆ। ਇੱਥੇ ਮੀਂਹ ਜ਼ਿਆਦਾ ਹੋਣ ਕਰਕੇ, ਗੜੇਮਾਰੀ ਜ਼ਿਆਦਾ ਹੋਣ ਕਰਕੇ ਸਾਰਾ ਟੈਂਟ ਵੀ ਇੱਕ ਵਾਰੀ ਟੁੱਟ ਗਿਆ, ਪੱਟਿਆ ਗਿਆ, ਪਾਣੀ ਆ ਗਿਆ। ਸਾਥੀਆਂ ਨੂੰ ਪਤਾ ਵੀ ਰਾਤ ਆ ਜਿਹੜੀ ਉਹ ਕਿੰਨੀ ਔਖੀ ਗੁਜ਼ਾਰੀ ਆ ਮੀਂਹ ਦੇ ਵਿੱਚ, ਸਾਰੀ ਰਾਤ ਮੀਂਹ ਪਈ ਗਿਆ, ਉੱਤੋਂ ਠੰਡ ਦਾ ਮੌਸਮ ਸੀ ਜਿਹੜਾ, ਬਹੁਤ ਔਖੀ ਜਿਹੜੀ ਆ ਉਹ ਰਾਤ ਗੁਜ਼ਾਰੀ ਆ। ਸੋ ਦੂਜੀ ਗੱਲ ਆ, ਸਟੇਟ ਕਮੇਟੀ ਤੇ ਕਈ ਸਾਥੀਆਂ ਵੱਲੋਂ, ਉਹਦੇ ਚੋਂ ਕੁਝ ਸਾਡੇ ਵੀ ਹੋਣਗੇ, ਕੁਝ ਬਗਾਨੇ ਵੀ ਹੋਣਗੇ, ਜਿਹੜੇ ਇਲਜ਼ਾਮ ਲਾਏ ਜਾ ਰਹੇ ਆ ਸਟੇਟ ਕਮੇਟੀ ਇਹ ਨਹੀਂ ਕਰਦੀ, ਸਟੇਟ ਕਮੇਟੀ ਉਹ ਨਹੀਂ ਕਰਦੀ, ਇਹ ਕਹਿੰਦੀ ਆ ਸਰਕਾਰ ਪੋਜ਼ੀਟਿਵ ਆ, ਇਹ ਆ ਉਹ ਆ, ਇਹ ਸਰਕਾਰ ਨਾਲ ਰਲ ਗਏ ਨੇ। ਸਾਥੀਓ, ਮੈਂ ਇੱਥੇ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਜਿਹੜੀ 30 ਤਰੀਕ ਨੂੰ ਰੋਡ ਰੋਕਣ ਦੀ ਗੱਲ ਹੋਈ ਸੀ ਆਫਟਰ ਹੀਅਰਿੰਗ ਆਪਾਂ ਕਹਿੰਦੇ ਸੀ, ਉਸ ਦਾ ਮਤਲਬ ਇਹ ਨਹੀਂ ਸੀ ਕਿ ਰੋਕਣਾ ਹੀ ਰੋਕਣਾ। ਉਸ ਦਾ ਮਤਲਬ ਇਹ ਸੀਗਾ ਜੇ ਸਰਕਾਰ ਨੇ ਜਾਂ ਸਰਕਾਰ ਦੇ ਵਕੀਲ ਨੇ ਆਪਦਾ ਪੱਖ ਸਹੀ ਨਾ ਪੇਸ਼ ਕੀਤਾ ਤਾਂ ਅਸੀਂ ਕੁਛ ਵੀ ਕਰਾਂਗੇ। ਪਹਿਲਾਂ ਕਹਿਣ ਦਾ ਮਤਲਬ ਇਹ ਹੁੰਦਾ ਕਿ ਸਰਕਾਰ ਤੇ ਦਬਾਅ ਪਵੇ, ਸਰਕਾਰ ਡਰੀ ਰਵੇ ਕਿ ਜੇ ਅਸੀਂ ਸਹੀ ਪੱਖ ਨਾ ਪੇਸ਼ ਕੀਤਾ ਜਾਂ ਉੱਥੇ ਸਹੀ ਨਾ ਬੋਲੇ ਤਾਂ ਇਹਨਾਂ ਨੇ ਰੋਡ ਜਾਮ ਕਰਨਾ ਹੀ ਕਰਨਾ, ਕਿਉਂਕਿ ETT ਦੇ ਇਤਿਹਾਸ ਤੋਂ ਤੇ ਜਾਂ ਹੁਣ ਵਾਲੀ ETT ਦੇ ਕੇਡਰ ਤੋਂ ਵੀ ਜਿਹੜੀ ਇਹ ਸਰਕਾਰ ਆ, ਲੋਕਲ ਪ੍ਰਸ਼ਾਸਨ ਆ ਜਿਹੜਾ, ਉਹ ਚੰਗੀ ਤਰ੍ਹਾਂ ਜਾਣੂ ਹੋ ਚੁੱਕਿਆ। ਸੋ ਬਹੁਤ ਸਾਰੇ ਸਾਥੀਆਂ ਵੱਲੋਂ ਇੱਥੇ ਕਿਹਾ ਗਿਆ ਰੋਡ ਨਹੀਂ ਜਾਮ ਕਰਦੇ, ਰੋਡ ਨਹੀਂ ਜਾਮ ਕਰਦੇ, ਇਹ ਵੋ। ਸਾਥੀਓ, ਕੱਲੀ ਆਕੜ ਕਰਿਆ ਜਾਂ ਆਕੜ ਕੇ ਖੜਿਆ ਕੁਛ ਨਹੀਂ ਬਣਨਾ। ਹਵਾ ਹਨੇਰੀਆਂ ਦੇ ਵਿੱਚ ਜਿਹੜੇ ਰੁੱਖ ਝੁਕ ਜਾਂਦੇ ਨੇ ਉਹ ਬਚ ਜਾਂਦੇ ਨੇ, ਤੇ ਜਿਹੜੇ ਰੁੱਖ ਆਕੜੇ ਹੁੰਦੇ ਨੇ, ਆਕੜ ਕੇ ਖੜੇ ਰਹਿੰਦੇ ਨੇ, ਉਹ ਜਾਂ ਤਾਂ ਜੜ੍ਹਾਂ ਤੋਂ ਪੱਟੇ ਜਾਂਦੇ ਨੇ ਤੇ ਜਾਂ ਟੁੱਟ ਜਾਂਦੇ ਨੇ, ਤੇ ਫਿਰ ਉਹ ਦੁਬਾਰਾ ਆਪਦੀ ਉਸ ਸਥਿਤੀ 'ਚ ਨਹੀਂ ਆ ਸਕਦੇ ਕਦੇ ਵੀ, ਜਿਹੜੇ ਟੁੱਟ ਜਾਂਦੇ ਨੇ ਜਾਂ ਜੜ੍ਹੋਂ ਪੱਟੇ ਜਾਂਦੇ ਨੇ। ਅਸੀਂ ਨਹੀਂ ਚਾਹੁੰਦੇ ਕਿ ਸਾਡੀ ਆਕੜ ਕਰਕੇ ਜਾਂ ਸਾਡੇ ਐਟੀਟਿਊਡ ਕਰਕੇ ਸਾਡੇ ETT 5994 cadre ਦਾ ਜਿਹੜਾ ਨੁਕਸਾਨ ਹੋਵੇ। ਸੋ ਇਹ ਵੀ ਗੱਲ ਕਲੀਅਰ ਹੋ ਗਈ ਵੀ ਰੋਡ ਕਿਉਂ ਨਹੀਂ ਰੋਕਿਆ ਸਾਥੀਓ। ਅਗਲੀ ਗੱਲ, ਕਈ ਸਾਥੀਆਂ ਵੱਲੋਂ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਸਟੇਟ ਕਮੇਟੀ ਨੂੰ ਤਾਂ ਆਪ ਨੂੰ ਕੁਝ ਨਹੀਂ ਪਤਾ, ਇਹ ਤਾਂ ਅੱਗੋਂ ਫੋਨ ਕਰ ਕਰਕੇ ਪੁੱਛਦੀ ਆ।
ਕੋਈ ਵੀ ਸਾਥੀ ਦੱਸੇ ਕਿ ਸਾਨੂੰ ਅੱਜ 118 20 ਦਿਨ, 115 ਤੋਂ 18 ਦਿਨ ਹੋ ਗਏ ਆ, ਜਿਹਦੇ ਵਿੱਚੋਂ ਸਾਡੀ 100-100 ਦਿਨ ਦੀ ਹਾਜ਼ਰੀ ਆ। ਯਾਰ ਸਾਡੇ ਵੀ ਘਰੇ ਬੱਚੇ ਨੇ, ਮਾਂ ਪਿਓ ਨੇ, ਸਾਨੂੰ ਵੀ ਕੰਮ ਧੰਦੇ ਨੇ। ਜੇ ਯਾਰ ਕੋਈ ਸਟੇਟ ਕਮੇਟੀ ਮੈਂਬਰ ਹਫਤਾ ਘਰੇ ਚਲਾ ਵੀ ਗਿਆ 100 ਦਿਨ ਤੋਂ ਬਾਅਦ, ਤਾਂ ਯਾਰ ਉਹਨੇ ਕੀ ਗੁਨਾਹ ਕਰ ਲਿਆ? ਅਸੀਂ ਉਸ ਕੇਡਰ ਦਾ ਧੰਨਵਾਦ ਕਰਦੇ ਹਾਂ ਜਿਹੜਾ ਹੁਣ ਤੱਕ ਧਰਨੇ ਤੇ ਆਇਆ, ਜਿਹੜਾ ਦਿਲੋਂ ਆਇਆ, ਜਿਹੜਾ ਸਾਡਾ ਦਿਲੋਂ ਸਾਥ ਦੇਣ ਆਇਆ। ਪਰ ਯਾਰ ਤੁਸੀਂ ਸਾਥੀਓ ਹਫਤਾ ਰਹਿੰਦੇ ਹੋ, 4 ਦਿਨ ਰਹਿੰਦੇ ਹੋ, 5 ਦਿਨ ਰਹਿੰਦੇ ਹੋ, ਅਸੀਂ ਤੁਹਾਨੂੰ ਉਦੋਂ ਸੱਦਦੇ ਹਾਂ ਜਦੋਂ ਸਾਨੂੰ ਤੁਹਾਡੀ ਲੋੜ ਹੁੰਦੀ ਆ, ਤੁਸੀਂ ਆਉਣੇ ਵੀ ਹੋ। ਪਰ ਯਾਰ ਅਸੀਂ ਤਾਂ ਰੈਗੂਲਰ ਇੱਥੇ ਰਹਿ ਰਹੇ ਹਾਂ, ਸਾਡਾ ਇਹੀ ਕਸੂਰ ਆ ਕਿ ਅਸੀਂ ਧਰਨਾ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ ਜਾਂ ਰੈਗੂਲਰ ਚਲਾ ਰਹੇ ਹਾਂ, ਤੇ ਸਾਨੂੰ ਤੁਸੀਂ ਆਹ ਇਨਾਮ ਦੇ ਰਹੇ ਹੋ ਯਾਰ। ਉਸ ਦਿਨ ਸਾਥੀ ਪਿੱਛੇ ਖੜੇ ਗੱਲਾਂ ਕਰ ਰਹੇ ਸੀ, ਆਪਣੇ ਕੇਡਰ ਵੱਲੋਂ ਹੀ ਦੱਸਿਆ ਗਿਆ, ਆਪਣੇ ਸਾਥੀਆਂ ਵੱਲੋਂ ਹੀ ਦੱਸਿਆ ਗਿਆ ਕਿ ਸਰ ਉਹ ਕਹਿ ਰਹੇ ਸੀ ਸਟੇਟ ਕਮੇਟੀ ਤਾਂ ਵਿਆਹਾਂ ਤੇ ਤੁਰੀ ਫਿਰਦੀ ਆ, ਸਟੇਟ ਕਮੇਟੀ ਤਾਂ ਗੱਡੀਆਂ ਤੇ ਤੁਰੀ ਫਿਰਦੀ ਆ, ਇਹ ਤਾਂ ਨੱਚਦਿਆਂ ਦੀਆਂ ਸਟੋਰੀਆਂ ਪਾਉਂਦੇ ਨੇ, ਇਹ ਤਾਂ ਵਿਆਹ ਦੀਆਂ ਫੋਟੋਆਂ ਲਾਉਂਦੇ ਨੇ, ਸਟੇਟਸ ਪਾਉਂਦੇ ਨੇ। ਯਾਰ ਸਾਡੀ ਵੀ ਪਰਸਨਲ ਲਾਈਫ ਆ, ਕਿਉਂ ਸਾਡੀ ਪਰਸਨਲ ਲਾਈਫ ਨਹੀਂ ਹੈਗੀ? ਦੱਸੋ ਮੈਨੂੰ ਯਾਰ, ਬੜਾ ਦਿਲ ਨੂੰ ਦੁੱਖ ਹੁੰਦਾ ਵੀ ਇੰਨਾ ਕੰਮ ਕਰਕੇ ਇੱਥੋਂ ਤੱਕ ਲਿਆ ਕੇ ਆਹ ਗੱਲਾਂ ਸੁਣਨ ਨੂੰ ਮਿਲਣ ਯਾਰ। ਪਰ ਅਸੀਂ ਫੇਰ ਵੀ ਖੜੇ ਆ। ਅਸੀਂ ਦੋ ਚਾਰ ਜਿਹੜੇ ਛਲਾਰੂ ਨੇ ਜਾਂ ਜਿਹੜੇ ਸਾਨੂੰ ਭੰਡਦੇ ਨੇ ਜਾਂ ਸਾਡਾ ਕੇਡਰ ਸਾਡੇ ਤੋਂ ਤੋੜਨਾ ਚਾਹੁੰਦੇ ਨੇ ਜਾਂ ਫੁੱਟ ਪਾਉਂਦੇ ਨੇ, ਅਸੀਂ ਉਹਨਾਂ ਦੀ ਪਰਵਾਹ ਨਹੀਂ ਕਰਨੀ। ਜਿਹੜਾ ਇੰਨਾ ਕੇਡਰ ਸਾਡੇ ਮਗਰ ਲੱਗਿਆ, ਸਾਡੇ ਤੇ ਵਿਸ਼ਵਾਸ ਕਰਦਾ, ਸਾਡੇ ਤੇ ਬਲੀਵ ਕਰਦਾ, ਅਸੀਂ ਉਹਨਾਂ ਲਈ ਪਹਿਲਾਂ ਵੀ ਖੜੇ ਸੀ, ਅੱਜ ਵੀ ਖੜੇ ਆ ਤੇ ਸਾਡੀ ਸਾਰੀ ਸਟੇਟ ਕਮੇਟੀ ਅੱਗੇ ਤੋਂ ਵੀ ਖੜੀ ਰਹੂਗੀ। ਤੇ ਜਿਵੇਂ ਪਹਿਲਾਂ ਦਿਲੋਂ ਤਨਦੇਹੀ ਨਾਲ ਕੰਮ ਕੀਤਾ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ, ਇਸੇ ਤਰ੍ਹਾਂ ਹੀ ਆ ਜਿਹੜਾ ਉਹ ਅੱਗੇ ਤੋਂ ਵੀ ਕੰਮ ਕਰਦੇ ਰਵਾਂਗੇ। ਸੋ ਅਗਲੀ ਗੱਲ ਸਾਥੀਓ, ਅੱਜ ਆਪਣੀ ਟੀਮ ਜਿਹੜੀ ਚੰਡੀਗੜ੍ਹ ਗਈ ਆ, ਉਹ ਸ਼ਾਮ ਤੱਕ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਦੇਊਗੀ। ਦੁਬਾਰਾ ਫਿਰ ਤੁਹਾਨੂੰ ਲਾਈਵ ਹੋ ਕੇ ਜਾਂ ਰਿਕਾਰਡਿੰਗ ਦੇ ਵਿੱਚ ਸਾਰਾ ਕੁਝ ਦੱਸ ਦਿੱਤਾ ਜਾਊਗਾ। ਸਾਥੀਓ, ਫੰਡ ਦੀ ਹੁਣ ਬਹੁਤ ਜ਼ਿਆਦਾ ਜ਼ਰੂਰਤ ਆ, ਬਹੁਤ ਜ਼ਿਆਦਾ ਜ਼ਰੂਰਤ ਆ ਫੰਡ ਦੀ, ਕਿਉਂਕਿ ਧਰਨਾ ਵੀ ਚਲਾਉਣਾ ਤੇ ਸੁਪਰੀਮ ਕੋਰਟ ਵੱਲ ਜਿਹੜਾ ਰੁੱਖ ਵੀ ਕਰਨਾ ਪੈ ਸਕਦਾ। ਜੇ ਸੁਪਰੀਮ ਕੋਰਟ ਵੱਲ ਰੁੱਖ ਕੀਤਾ ਤਾਂ ਜਿਹੜੀ ਫੰਡ ਦੀ ਬਹੁਤ ਜ਼ਿਆਦਾ ਲੋੜ ਆ, ਤੁਹਾਨੂੰ ਵੀ ਪਤਾ ਸੁਪਰੀਮ ਕੋਰਟ 'ਚ ਕਿੰਨੇ ਪੈਸੇ ਲੱਗਦੇ ਨੇ। ਤਾਂ ਮੇਰੇ ਸਾਰੇ ਸਾਥੀਆਂ ਨੂੰ, ਸਾਰੇ ETT 994 cadre ਨੂੰ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਭਰਾ ਵੱਲੋਂ ਨੀਵਾਂ ਹੋ ਕੇ ਬੇਨਤੀ ਆ, ਮੇਰੀ ਸਟੇਟ ਕਮੇਟੀ ਵੱਲੋਂ, ਮੇਰੇ ਵੱਲੋਂ, ਕਿ ਵੱਧ ਤੋਂ ਵੱਧ ਫੰਡ ਦੀ ਸਹਾਇਤਾ ਕਰਿਆ ਜੇ, ਤਾਂ ਜੋ ਤੁਹਾਡਾ ਫੰਡ ਤੁਹਾਡੇ ਉੱਤੇ ਲਾ ਕੇ ਤੇ ਆਪਾਂ ਨੂੰ ਜਿਹੜੀ ਉਹ ਜੌਬ ਮਿਲੇ ਜਲਦ ਤੋਂ ਜਲਦ। ਸੋ ਸਾਥੀਓ, ਜੇ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਖੁਦ ਵੱਲੋਂ ਤੇ ਸਟੇਟ ਕਮੇਟੀ ਵੱਲੋਂ ਮਾਫੀ ਚਾਹੁੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।